ਪਿੰਦਰ,
ਹਾਂਜੀ।
ਕਿੱਥੇ ਚੱਲਿਆ ਵਾ?
ਮੈਂ ਥੋੜਾ ਬਾਹਰ ਚੱਲਿਆ ਸੀ।
ਤੇ ਪ੍ਰੀਤ ਕਿੱਥੇ ਆ?
ਉਹ ਤਾਂ ਨਹਾਉਣ ਡਈ ਆ।
ਆ ਜਾ, ਚੱਲ ਮੈਂ ਬਾਅਦ ਚ ਹੀ ਥਾਂ ਹੁੰਜਦੀ ਆ। ਹੋਰ ਠੀਕ ਆ?
ਵਧੀਆ ਵਧੀਆ ਮਾਸੀ ਜੀ, ਤੁਸੀਂ ਦੱਸੋ।
ਹਾਂ, ਅਸੀਂ ਤੇ ਵਧੀਆ ਹੀ ਆ। ਤੇ ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ,
ਕਰੋ।
ਜੇ ਤੂੰ ਗੁੱਸਾ ਨਾ ਕਰੇ।
ਨਹੀਂ ਨਹੀਂ, ਗੁੱਸਾ ਨਾ ਕਰਨ ਵਾਲੀ ਹੋਊ ਤੇ ਨਹੀਂ ਕਰੂੰਗਾ।
ਵੇਖ ਪੁੱਤ, ਆਂਦੇ ਹੁੰਦੇ ਆ ਵੀ ਗੱਲ ਕਰਨੀ ਜਿਹੜੀ ਚੰਗੀ ਢਿੱਡ 'ਚ ਨਹੀਂ ਰੱਖਣੀ ਚਾਹੀਦੀ, ਤੇ ਉਹਨੂੰ ਕਿਤੇ ਨਾ ਕਿਤੇ ਨਾ।
ਕੱਢ ਦੇਣਾ ਚਾਹੀਦਾ।
ਹਾਂ, ਗੱਲ ਏਦਾਂ ਵਾ ਵੀ ਪਿੰਦਰ,
ਮਾਸੀ ਜੀ ਦੱਸੋ ਦੱਸੋ, ਤੁਸੀਂ ਬਿਲਕੁਲ ਬੇਝਿਜਕ ਦੱਸੋ ਕੀ ਗੱਲ ਆ।
ਵੇਖ ਪਿੰਦਰ, ਸੋਨੀਆ ਦਾ ਤੇ ਤੈਨੂੰ ਪਤਾ ਹੀ ਆ ਵੀ ਹੁਣ ਸਿਰੋਂ ਨੰਗੀ ਆ।
ਆਹੋ।
ਤੇ ਘਰ 'ਚ ਜਦੋਂ ਫਿਰ ਤੂੰ ਤੂੰ ਮੈਂ ਮੈਂ ਹੋਣ ਡੈ ਪਏ ਨਾ, ਫਿਰ ਜ਼ਿੰਦਗੀ ਜਿਹੜੀ ਇਹ ਫਿਰ ਥੋੜੀ ਕਿੱਦਾਂ ਦੀ ਲੱਗਦੀ ਆ। ਹੁਣ ਮੈਂ ਤੈਨੂੰ ਕਿੱਦਾਂ ਦੱਸਾਂ ਵੀ ਚੰਗੀ ਨਹੀਂ ਫਿਰ ਲੱਗਦੀ ਜ਼ਿੰਦਗੀ ਜਦੋਂ ਨੋਕਾ ਟੋਕੀ ਤੇ ਇੱਕ ਆਪਾਂ ਕਿੱਦਾਂ ਹੁਣ ਮੈਂ ਤੈਨੂੰ ਸਮਝਾਵਾਂ।
ਹੂੰ।
ਤੇ ਵੇਖ ਪੁੱਤ, ਤੂੰ ਇਹ ਨਾ ਕਹੀਂ ਵੀ ਮਾਸੀ ਜਿਹੜੀ ਮੈਨੂੰ ਸਿਖਾਲਣ ਡਈ, ਤੂੰ ਸਿਆਣਾ, ਮੈਂ ਤੈਨੂੰ ਇਹੋ ਜਿਹੀ ਨਹੀਂ ਕੋਈ ਗੱਲ ਕਰਦੀ। ਪ੍ਰੀਤ ਦੀ ਮੈਂ ਤੈਨੂੰ ਗੱਲ ਦੱਸਣੀ ਆ ਵੀ ਪ੍ਰੀਤ ਨਾ ਬਹੁਤ ਨੋਕਾ ਟੋਕੀ ਕਰਦੀ ਸੋਨੀਆ ਨੂੰ। ਤੇ ਵੇਖ ਹੁਣ ਜਦੋਂ ਮੈਂ ਵੀ ਲਾਗੇ ਸੀ, ਜਦੋਂ ਭੈਣ ਨੇ ਵੀ ਮੈਨੂੰ ਸੱਦਿਆ ਸੀ ਵੀ ਜਦੋਂ ਇਦਾਂ ਹੋਈ ਆ ਤੇ ਇਹਦੇ ਭੈਣ ਨੂੰ ਕਿਹਾ ਸੀ ਵੀ ਇਹਨੂੰ ਕਿੱਦਾਂ ਕਰਨਾ ਇਹਦਾ ਦੱਸੋ। ਤੇ ਫਿਰ ਤੁਸੀਂ ਵੀ ਉਦੋਂ ਕਿਹਾ ਸੀ ਤੇ ਭੈਣ ਨੇ ਵੀ ਕਿਹਾ ਸੀ ਵੀ ਨਹੀਂ, ਇਹ ਕਿਹੜੀ ਦੋਵਾਂ ਰੋਟੀਆਂ ਤੋਂ ਕਿਤੇ ਵਾਧੂ ਆ ਸਾਨੂੰ। ਤੇ ਉਦੋਂ ਉਹ ਤੁਹਾਨੂੰ ਪੁੱਛਦੇ ਸੀ ਤੇ ਤੁਸੀਂ ਉਦੋਂ ਕਹਿਤਾ ਵੀ ਨਹੀਂ ਇੱਥੇ ਰਹੂਗੀ। ਤੇ ਜੇ ਹੁਣ ਇੱਥੇ ਰਹਿੰਦੀ ਆ ਤੇ ਵੇਖ ਹੁਣ ਸਵਖਤੇ ਉੱਠ ਕੇ ਮੈਂ ਵੇਖਦੀ ਆ ਵੀ ਠੰਡ ਕਿੰਨੀ ਹੁੰਦੀ ਆ, ਤੇ ਉਹ ਕੱਪੜੇ ਵੀ ਧੋ ਲੈਂਦੀ ਆ। ਚੰਗੀ ਭਲੀ ਆ ਜਿਹੜੀਆਂ ਉਹ ਆਂਦੇ ਜੁੱਲਿਆਂ 'ਚ ਪਈਆਂ ਹੁੰਦੀਆਂ ਵਾ, ਤੇ ਝਾੜੂ ਪੋਚਾ ਵੀ ਲਾਉਂਦੀ ਸਾਰਾ। ਤੇ ਨੋਕਾ ਟੋਕੀ ਪੁੱਤ ਜਿਹੜੀ ਆ ਨਾ ਪ੍ਰੀਤ ਬਹੁਤ ਉਹਨੂੰ ਕਰਦੀ ਆ, ਤੇ ਚੰਗੀ ਨਹੀਂ ਨੋਕਾ ਟੋਕੀ ਇੰਨੀ। ਜਿੱਦਣ ਉਹਨੇ ਜ਼ਬਾਨ ਆਪਣੀ ਖੋਲ ਲਈ ਨਾ, ਤੇ ਫੇਰ ਤੁਸੀਂ ਕਹਿਣਾ ਵਾ ਵੀ ਪਤਾ ਨਹੀਂ ਕਿਉਂ ਇੰਨੀ ਜ਼ਬਾਨ ਵਾਹੁੰਦੀ ਆ। ਤੇ ਮੈਂ ਆਈ ਸੀ ਬਾਹਰੋਂ ਤੇ ਭੈਣ ਡਈ ਸੀ ਰੋਣ, ਮੈਨੂੰ ਨਹੀਂ ਪਤਾ ਭੈਣ ਨੇ ਤੈਨੂੰ ਦੱਸਿਆ ਜਾਂ ਨਹੀਂ ਦੱਸਿਆ। ਤੇ ਭੈਣ ਕਹਿੰਦੀ ਸੀ ਵੀ ਇਹ ਤੇ ਨੋਕਾ ਟੋਕੀ ਬੜੀ ਕਰਦੀ ਆ ਤੇ ਮੈਂ ਕੀ ਕਰਾਂ। ਤੇ ਮੈਂ ਕਿਹਾ ਮੈਂ ਪਿੰਦਰ ਨਾਲ ਗੱਲ ਕਰੂੰਗੀ। ਆਹ ਵਾ ਗੱਲ ਪੁੱਤ, ਵੇਖ ਇਹ ਤੂੰ ਸੋਚੀ ਵਿਚਾਰੀ ਵੀ ਚੰਗਾ ਨਹੀਂ ਇੰਨਾ ਨੋਕਾ ਟੋਕੀ।
ਮਾਸੀ ਜੀ ਗੱਲ ਪਤਾ ਕੀ ਆ?
ਜੇ ਇਹਨੂੰ ਸਰਦਾਰੀ ਮਿਲੀ ਹੈ ਪ੍ਰੀਤ ਨੂੰ।
ਵੇਖੋ ਮਾਸੀ ਜੀ, ਪ੍ਰੀਤ ਮੂੰਹ ਦੀ ਜ਼ਰੂਰ ਬੜਬੋਲੀ ਆ, ਪਰ ਉਹਦੇ ਦਿਲ ਵਿੱਚ ਕੁਛ ਨਹੀਂ ਆ। ਬਾਕੀ ਤੁਸੀਂ ਮੇਰੇ ਨਾਲ ਸਲਾਹ ਕੀਤੀ ਆ, ਤੁਸੀਂ ਸਾਰਾ ਆਪਣਾ ਦੁੱਖ ਦੱਸਿਆ ਉਹਦਾ, ਮੈਂ ਉਹਦੇ ਨਾਲ ਗੱਲ ਕਰੂੰਗਾ। ਬਾਕੀ ਸਾਡੇ ਘਰ ਵਿੱਚ ਰੱਬ ਨੇ ਸਭ ਕੁਝ ਦਿੱਤਾ ਵਾ, ਲੀੜੇ ਨਾਲ ਲੀੜੇ, ਕੱਪੜੇ ਨਾਲ ਕੱਪੜੇ, ਜੋ ਵੀ ਸਾਰਾ ਕੁਝ ਖਾਣ ਪੀਣ ਦਾ ਵਾਧੂ ਆ। ਕੋਈ ਇਹੋ ਜਿਹੀ ਤੰਗੀ ਵਾਲੀ ਗੱਲ ਨਹੀਂ ਹੈਗੀ ਕਿ ਸੋਨੀਆ ਨੂੰ ਕਿਸੇ ਗੱਲ ਨਾਲ ਤੰਗੀ ਆਊਗੀ। ਬਾਕੀ ਤੁਸੀਂ ਮੇਰੇ ਨਾਲ ਗੱਲ ਕੀਤੀ ਆ, ਮੈਂ ਸਮਝਾਊਂਗਾ ਉਹਨੂੰ ਚੰਗੀ ਤਰ੍ਹਾਂ।
ਵੇਖ ਪਿੰਦਰ, ਮੈਂ ਤੈਨੂੰ ਇਹ ਨਹੀਂ ਕਹਿੰਦੀ ਕਿ ਤੂੰ ਇੱਕਦਮ ਪਟੱਕ ਦਿੱਤੀ ਤੂੰ ਪ੍ਰੀਤ ਨੂੰ ਪੁੱਛ, ਤੂੰ ਆਪ ਵੇਖ ਵੀ ਕੀ ਕਰਦੀ ਓ।
ਕੋਈ ਗੱਲ ਨਹੀਂ।
ਹਾਂ, ਤੂੰ ਪਹਿਲਾਂ ਵੇਖੀ ਫੇਰ ਕਹੀਂ, ਤੂੰ ਇਹ ਵੀ ਨਾ ਕਹਿ ਦੀ ਵੀ ਖਰੇ ਓਦਾਂ ਹੀ ਮਾਸੀ ਕਹਿਣ ਡਈ ਆ ਵੀ ਜਾਣ ਕੇ ਮੈਨੂੰ ਪ੍ਰੀਤ ਬਾਰੇ ਦੱਸਣ ਡਈ।
ਲੈ
ਬਾਕੀ ਜੇ ਤੂੰ ਖਾਣ ਦੀ ਗੱਲ ਕਰਨ ਡਿਆ ਨਾ ਵੀ ਉੱਥੇ ਢੇਰ ਖਾਣ ਦਿਓ, ਜੇ ਇਦਾਂ ਦਾ ਸਾੜਾ ਹੋਵੇ ਨਾ ਤੇ ਖਾਣ ਨੂੰ ਜੋ ਮਰਜ਼ੀ ਗਾੜੀ ਹੋ ਗਈ, ਉਹ ਨਹੀਂ ਲੰਘਦਾ ਹੁੰਦਾ।
ਹਾਂ, ਉਹ ਤਾਂ ਗੱਲ ਹੈਗੀ ਆ।
ਇਹੋ ਜਿਹੀਆਂ ਨਾ ਪੁੱਤ ਤੂੰ ਹੁਣ ਜਰਾ ਨਾ ਇਹ ਗੱਲ ਤੇ ਗੌਰ ਕਰੀ। ਮੈਨੂੰ ਭੈਣ ਜਿਹੜੀ ਨਾ ਮੇਰੇ ਕੋਲ ਰੋਂਦੀ ਨਹੀਂ ਵੇਖੀ ਗਈ ਬਹੁਤ ਜ਼ਿਆਦਾ।
ਮੈਂ ਭੈਣ ਨਾਲ ਵੀ ਗੱਲ ਕਰ ਲੂੰਗਾ ਤੇ ਮੈਂ ਕਰੂੰਗਾ ਗੱਲ, ਕੋਈ ਨਹੀਂ, ਤੁਹਾਡੀ ਗੱਲ ਤੇ ਨਾ ਬਿਲਕੁਲ ਗੌਰ ਕਰੂੰਗਾ।
ਹਾਂਜੀ, ਚੱਲ ਸਿਆਣਾ ਵਾ ਪਿੰਦਰ, ਕਰੂਗਾ ਗੱਲ। ਚੱਲ ਆਂਦੇ ਹੁੰਦੇ ਵੀ ਆਪਣੀ ਇੱਜ਼ਤ ਵਾ ਘਰ ਦੀ, ਤੇ ਏਦਾਂ ਫਿਰ ਕੀਤਿਆਂ ਜਿਹੜਾ ਨਾ ਤੇ ਘੜੀ ਉਹਦੀ ਲੰਘਦੀ ਚੰਗੀ ਤੇ ਨਾ ਭੈਣ ਦੀ ਘੜੀ ਚੰਗੀ ਲੰਘਣੀ ਆ, ਚੰਗਾ ਜਿਹਾ ਨਹੀਂ ਏਦਾਂ ਲੱਗਦਾ। ਚੱਲ ਕੋਈ ਨਹੀਂ, ਪਿੰਦਰ ਸਿਆਣਾ, ਆਪੇ ਕਰੂ ਕੋਈ ਨਾ ਕੋਈ ਗੱਲ।
ਖਾ ਕੀ ਕਰੀ ਜਾਣ ਡਈ ਆ?
ਉਹ ਕੁਛ ਨਹੀਂ, ਲੱਭਣ ਡਈ ਆ ਕੁਛ। ਆ ਗਏ ਹੋ?
ਆਹੋ।
ਕੀ ਗੱਲ ਆ, ਬੜੇ ਪਰੇਸ਼ਾਨ ਜੇ?
ਗੱਲ ਪਰੇਸ਼ਾਨ, ਤੈਨੂੰ ਮੈਂ ਕਿੰਨੀ ਵਾਰ ਸਮਝਾਇਆ, ਪਰ ਤੂੰ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ, ਤੂੰ ਆਪਣੀਆਂ ਮਨਾਈਆਂ ਹੀ ਕਰਦੀ ਆ।
ਹੁਣ ਮੈਂ ਕੀ ਕਰਤਾ ਵਾ?
ਤੂੰ ਹੁਣ ਕੀ ਕਰਤਾ ਵਾ ਯਾਰ? ਮੈਂ ਕਿੰਨੀ ਵਾਰ ਤੈਨੂੰ ਕਿਹਾ ਵਾ ਵੀ ਸੋਨੀ ਨੂੰ ਕੁਛ ਨਾ ਬੋਲਿਆ ਕਰ, ਤੂੰ ਆਪਣੇ ਘਰ ਦਾ ਪਾਜ ਕਿਉਂ ਕੱਢਦੀ ਆ? ਮਾਤਾ ਰੋਣ ਡਈ ਸੀ ਉਹਦੇ ਮਾਸੀ ਦੇ ਕੋਲ ਬਹਿ ਕੇ,
ਰੋਂਦੀ ਸੀ? ਕਿਹੜੀ ਗੱਲ?
ਆਂਦੀ ਇਹ ਨੋਕਾ ਟੋਕੀ ਬੜੀ ਕਰਦੀ ਆ।
ਲੈ ਹਾਂ ਦੱਸ, ਹੱਦ ਹੀ ਹੋਈ ਆ ਤਾਂ ਮੰਮੀ ਵਾਲੀ ਵੀ। ਜਲੂਸ ਤੇ ਮੇਰਾ ਇਹ ਕੱਢਣ ਡਏ ਆ। ਮੈਂ ਨੋਕਾ ਟੋਕੀ ਕਾਹਦੀ ਕਰਨੀ ਆ? ਘਰ ਵਾ ਸਾਂਝਾ, ਆਹ ਕੰਮ ਕਰ ਲਈਏ, ਉਹ ਕੰਮ ਕਰ ਲਈਏ, ਸਲਾਹ ਨਾਲ ਚੱਲਣਾ ਹੁੰਦਾ। ਕੰਮ ਕਹਿਣ ਵਿੱਚ ਹੀ ਨੋਕਾ ਟੋਕੀ ਹੋ ਗਈ ਆ। ਸਵੇਰ ਦੀ ਫੋਨ ਫੜ ਕੇ ਬੈਠੀ ਸੀ, ਫਿਰ ਦਵਿੰਦਰ ਵੱਲ ਚਲ ਗਈ। ਮੈਂ ਤਾਂ ਮੰਮੀ ਨੂੰ ਕਿਹਾ ਸੀ ਵੀ ਫਿਰਦਾ ਚੰਗਾ ਨਹੀਂ ਲੱਗਦਾ ਧੀ ਪੁੱਤ, ਘਰ ਦਾ ਕੰਮ ਪਿਆ ਵਾ। ਇਹ ਚ ਨੋਕਾ ਟੋਕੀ ਵਾਲੀ ਕਿਹੜੀ ਗੱਲ ਹੋ ਗਈ?
ਉਹ ਮੈਨੂੰ ਵੀ ਪਤਾ, ਮੈਂ ਵੀ ਘਰ 'ਚ ਹੀ ਰਹਿਣਾ ਵਾਂ, ਠੀਕ ਆ? ਕੌਣ ਕਿਹੜਾ ਪਿਆ ਸੀ ਤੇ ਕਿਆ ਕੌਣ ਕਿਆ ਕਰਦਾ ਸੀ, ਮੈਨੂੰ ਸਾਰਾ ਪਤਾ ਵਾ।
ਓਦਾਂ ਕਹੋ ਹਾਂ ਕਿ ਤੁਸੀਂ ਮੇਰੇ ਵੱਲ ਦੀ ਤੇ ਕਦੀ ਗੱਲ ਕਰਨੀ ਨਹੀਂ ਹੁੰਦੀ।
ਉਹ ਮੇਰੀ ਗੱਲ ਸੁਣ ਲੈ ਪਹਿਲਾਂ, ਜਦੋਂ ਤੇ ਤੈਨੂੰ ਸੀ ਮਤਲਬ, ਜਦੋਂ ਉਹਨੂੰ ਭੇਜਣਾ ਸੀ ਉਦੋਂ ਤੂੰ ਉਹਨੂੰ ਰੱਖ ਲਿਆ, ਕਿਉਂਕਿ ਤੇਰਾ ਕੰਮ ਹੁੰਦਾ ਸੀ, ਤੂੰ ਬਿਮਾਰ ਸੀ। ਤੇ ਹੁਣ ਤੇਰਾ ਕੰਮ ਨਿਕਲ ਗਿਆ, ਤੂੰ ਠੀਕ ਹੋ ਗਈ, ਤੇ ਹੁਣ ਤੂੰ ਉਹਨੂੰ ਨੋਕਾ ਟੋਕੀ ਤੇ ਆਹ ਕਰ ਜੇ ਕਰ। ਉਹ ਸਵੇਰੇ ਉੱਠ ਕੇ ਸੁੱਖ ਤੇ ਝਾੜੂ ਪੋਚਾ ਸਾਰਾ ਉਹ ਕਰਦੀ,
ਤੇ ਕਰਨਾ ਨਹੀਂ, ਘਰ ਵਾ, ਉਹਦਾ ਨਹੀਂ ਘਰ?
ਕੱਪੜੇ ਸਾਰੇ ਨੇ ਉਹ ਧੋਂਦੀ, ਹੋਰ ਉਹਦੀ ਕੀ ਜਾਨ ਲੈਣੀ ਆ?
ਮੇਰੀ ਸੁਣ ਲਓ ਗੱਲ, ਜੇ ਉਹ ਕਰਦੀ ਹੈ ਨਾ ਘਰ ਦਾ ਕੰਮ ਜਾਂ ਮੇਰਾ ਹੱਥ ਵਟਾਉਂਦੀ ਕੰਮ ਦੇ ਵਿੱਚ, ਤੇ ਮੈਨੂੰ ਕੋਈ ਅਹਿਸਾਨ ਨਹੀਂ ਆ। ਘਰ ਉਹਦਾ ਵੀ ਬਰਾਬਰ ਦਾ ਵਾ, ਇੱਥੇ ਖਾਂਦੀ ਆ, ਰਹਿੰਦੀ ਆ, ਤੇ ਕਰਨਾ ਤਾਂ ਹੈਗਾ ਹੀ ਆ। ਹੁਣ ਮਹਾਰਾਣੀ ਤੇ ਹੈ ਨਹੀਂ ਵੀ ਪ੍ਰੀਤ ਸਾਰਾ ਦਿਨ ਲੱਗੀ ਰਵੇ ਤੇ ਉਹਨੂੰ ਮੰਜੇ ਤੇ ਬੈਠੀ ਨੂੰ ਦਵੇ।
ਤੇ ਬਰਾਬਰ ਦਾ ਕੰਮ ਕਰੋ ਨਾ ਫਿਰ, ਸਾਰਾ ਉਹਦੇ ਕੋਲ ਹੀ ਕਰਾਉਣਾ ਕੀ
ਤੇ ਕਰਦੀ ਕੀ ਆ ਉਹ? ਇੱਕ ਕੰਮ ਕਰਕੇ ਤੇ ਉੱਧਰ ਜਾ ਕੇ ਬਹਿ ਜਾਂਦੀ ਆ।
ਇਹ ਗੱਲ।
ਮੇਰੀ ਸੁਣ ਲਓ ਗੱਲ, ਐਵੇਂ ਗੱਲ ਨੂੰ ਜ਼ਿਆਦਾ ਹਵਾ ਨਾ ਦਿਓ ਬਿਨਾਂ ਮਤਲਬ ਤੋਂ। ਜਿੱਦਾਂ ਕਿਸੇ ਨੇ ਬਾਹਰੋਂ ਤੁਹਾਨੂੰ ਕਹਿਤਾ ਉਹ ਜੀ ਮਾਸੀ ਆ, ਤੇ ਜੇ ਕਿਤੇ ਡੈ ਪੈਂਦੀ ਚੁੰਨੀ ਦੇ ਨੂੰ, ਉਹਦੇ ਨਾਲ ਵੀ ਮੈਂ ਮੂੰਹ ਤੇ ਗੱਲ ਕਰ ਹੀ ਲੈਣੀ ਆ। ਆਪਣੀ ਸੋਚੀ ਦੀ ਹੋਈ ਤਾਂ ਵਾ, ਮੈਂ ਦੁਸ਼ਮਣ ਨਹੀਂ ਆ ਤੁਹਾਡੀ। ਗੱਲ ਸੁਣ ਲਓ ਮੇਰੀ, ਰੋਜ਼ ਦੀ ਕਿਚ ਕਿਚ ਮੁਕਾਓ। ਵੇਖੋ, ਮੰਨਿਆ ਕਿ ਉਦੋਂ ਅਸੀਂ ਨਹੀਂ ਜਾਣ ਦਿੱਤਾ, ਪਰ ਗਹਿਰੇ ਦਿਮਾਗ ਨਾਲ ਸੋਚੋ, ਜੇ ਅਸੀਂ ਇਹਨੂੰ ਆਪਣੇ ਸਿਰ ਤੇ ਬਿਠਾ ਕੇ ਇੱਥੇ ਰੱਖਿਆ ਨਾ, ਤੇ ਕੱਲ ਨੂੰ ਘਰ ਤੇ ਕੀ ਅਗਲੀ ਨੇ ਜ਼ਮੀਨ ਜਾਇਦਾਦ ਵਿੱਚੋਂ ਵੀ ਅੱਧ ਦੀ ਭਾਈਵਾਲ ਬਣਨਾ ਵਾ।
ਤੇ ਬਣਨਾ ਨਹੀਂ ਆ। ਉਹ ਮੁੰਡਾ ਵੀ ਉਹਦਾ ਜਵਾਨ ਹੋਣ ਡਿਆ, ਉਹ ਵੀ ਇਸੇ ਘਰ ਦਾ ਮਾਲਕ ਵਾ, ਉਹਨੇ ਵੀ ਆਪਣਾ ਹੱਥ ਵੰਡਾਉਣਾ ਵਾ।
ਇਸੇ ਕਰਕੇ ਤੇ ਮੈਂ ਕਹਿਣ ਡਈ ਆ ਵੀ ਇਹਨੂੰ ਹੁਣ ਹੁਣ ਭੇਜ ਦਿਓ ਤੇ ਚੰਗੇ ਰਹੋਗੇ, ਨਹੀਂ ਤੇ ਕੱਲ ਨੂੰ ਪਛਤਾਓਗੇ। ਹੈ ਕਿੰਨੀ ਕੁ ਜ਼ਮੀਨ ਜਿਹਦੇ ਵਿੱਚੋਂ ਕੱਲ ਨੂੰ ਅੱਧੀ ਇਹਨੂੰ ਦੇਣੀ ਆ? ਉਹ ਸਾਰੀ ਉਮਰ ਤੇ ਆਪਾਂ ਮਰ ਗਏ ਇੱਥੇ ਵਾਹੀ ਜੋਤੀ ਕਰਦੇ ਤੇ ਗਰੀਬੀਆਂ ਕੱਟ ਕੱਟ ਕੇ ਚਾਰ ਸਿਆੜ ਬਣਾਏ ਆ, ਟੱਲੀਆਂ ਪਾ ਪਾ ਕੇ, ਤੇ ਜੇ ਹੁਣ ਚਾਰ ਸਿਆੜ ਬਣ ਗਏ ਆ ਤੇ ਕੱਲ ਆਣ ਕੇ ਅੱਜ ਅੱਧ ਦੀ ਮਾਲਕਣ ਮੁਫਤ ਦੇ ਵਿੱਚ ਹੀ ਬਹਿ ਜਾਣੀ ਬਣ ਕੇ। ਜਿਹੜੀਆਂ ਗੱਲਾਂ ਮੈਂ ਸਮਝਾਉਣੀਆਂ ਚਾਹੁੰਦੀ ਨਾ, ਉਹ ਤੇ ਤੁਹਾਡੀ ਸਮਝ ਵਿੱਚ ਆਉਂਦੀਆਂ ਹੀ ਨਹੀਂ ਆ। ਮੈਂ ਤੇ ਕਹਿੰਦੀ ਆ ਇਹਨੂੰ ਕੋਈ ਮਾਰ ਕੇ ਬਹਾਨਾ ਤੇ ਇੱਥੋਂ ਕੱਢੋ। ਇਹਨੇ ਕੱਲ ਨੂੰ ਅੱਧ ਦੀ ਭਾਈਵਾਲ ਬਣਨਾ, ਘਰ ਤੇ ਕੀ, ਕੱਲ ਨੂੰ ਜ਼ਮੀਨ ਜਾਇਦਾਦ ਵਿੱਚੋਂ ਵੀ ਇਹਨੇ ਸਾਰਾ ਕੁਝ ਭਾਲਣਾ ਵਾ। ਪਰ ਜਿਹੜੀ ਗੱਲ ਤੁਹਾਨੂੰ ਮੈਂ ਸਮਝਾਉਣਾ ਚਾਹੁੰਦੀ ਆ ਨਾ, ਉਹ ਤੇ ਤੁਹਾਡੀ ਸਮਝ ਵਿੱਚ ਆਉਣੀ ਨਹੀਂ ਨਾ। ਮੇਰੀ ਤੇ ਤੁਸੀਂ ਕਦੇ ਮੰਨਣੀ ਨਹੀਂ ਹੋਈ।
ਰੱਬਾ, ਇਹ ਕਿੱਦਾਂ ਦੇ ਦਿਨ ਲਿਆਤੇ ਤੂੰ।
ਵੇਖਿਆ ਤੇਰੀ ਸੋਚ ਕਿੰਨੀ ਗੰਦੀ ਆ। ਜਿੱਥੇ ਮਰਜ਼ੀ ਉਹ ਚੱਲ ਜੇ ਨਾ, ਉਹਦੇ ਮੁੰਡੇ ਦਾ ਪਿਓ ਦਾ ਹੱਕ ਵਾ, ਉਹ ਉਹਨੂੰ ਮਿਲਣਾ ਹੀ ਆ ਔਰ ਮਿਲ ਕੇ ਰਹਿਣਾ ਵਾ।
ਜੇ ਇੱਥੇ ਰਹੂਗੀ ਨਹੀਂ ਤੇ ਕਿੱਦਾਂ ਮਿਲੂਗੀ? ਜਦੋਂ ਨੂੰ ਮੁੰਡੇ ਨੇ ਜਵਾਨ ਹੋਣਾ, ਕੱਲ ਨੂੰ 18-20 ਸਾਲਾਂ ਦਾ ਹੋਣਾ ਵਾ, ਉਦੋਂ ਨੂੰ ਤੇ ਕੋਹ ਦਾ ਕੋਹ ਬਦਲ ਜਾਂਦਾ। ਨਾਲੇ ਕੱਲ ਦੀ ਕੱਲ ਨਾ ਵੇਖੀ ਜਾਊ। ਅੱਜ ਕਿਉਂ ਤੁਸੀਂ ਸ਼ੁਰੂ ਤੋਂ ਹੀ ਨਾਲ ਉਹਦੇ ਖਰਚੇ ਚੁੱਕ ਕੇ ਖੜਨ ਨੂੰ ਤਿਆਰ ਹੋ? ਸਮਝਿਆ ਕਰੋ ਗੱਲ ਨੂੰ।
ਓਏ ਨਾ ਕਰ ਏਦਾਂ, ਉਹ ਦੋ ਰੋਟੀਆਂ ਹੀ ਖਾਣੀਆਂ ਮਾਂ ਪੁੱਤਾਂ ਨੇ, ਖਾਂਦੇ ਰਹਿਣ ਦੇ।
ਅੱਛਾ, ਦੋ ਰੋਟੀਆਂ ਖਾਣੀਆਂ?
ਨਾ ਕੱਢ, ਨਾ ਸੋਚ ਏਦਾਂ ਦੀ ਸੋਚ।
ਆ ਜਿਹੜੀ ਰੋਜ਼ ਦੇ ਲਾਮੇ ਸਾੜੇ ਲਹੂ ਪੀਣਾ, ਉਹ ਅੱਜ ਤੇ ਦੋ ਰੋਟੀਆਂ ਵਾ, ਉਹ ਨਹੀਂ ਦੁਖਣੀਆਂ ਕਿਸੇ ਨੂੰ ਵੀ। ਕੱਲ ਨੂੰ ਜਦੋਂ ਤੁਹਾਡੀ ਹਿੱਕ ਤੇ ਚੜ ਕੇ ਅਗਲੀ ਨੇ 1.5 ਕਿੱਲਾ ਲਿਆ ਨਾ ਬਰਾਬਰ ਦਾ, ਤੇ ਫੇਰ ਅੱਖਾਂ ਖੁੱਲਣੀਆਂ ਤੁਹਾਡੇ। ਆਹ ਜਿਹੜੀ ਪੱਟੀ ਵੱਜੀ ਅੱਖਾਂ ਤੇ, ਅੱਜ ਤੇ ਮੇਰੀ ਕਹੀ ਤੁਹਾਨੂੰ ਬੁਰੀ ਲੱਗਣ ਡਈ ਆ, ਬਾਅਦ ਚ ਵੇਖਣਾ ਤੁਸੀਂ।
ਉਹ ਇਹ ਕਿੱਲੇ ਨਾ ਕੋਈ ਨਾਲ ਲੈ ਕੇ ਅੱਜ ਤੱਕ ਗਿਆ ਵਾ ਤੇ ਨਾ ਕਿਸੇ ਦੇ ਜਾਣੇ ਆ, ਸਭ ਇੱਥੇ ਹੀ ਰਹਿ ਜਾਣਾ ਵਾ। ਕੰਮ ਆਉਣੀਆਂ ਤੇ ਰਿਸ਼ਤੇਦਾਰੀਆਂ ਤੇ ਜੋ ਕਿਸੇ ਦਾ ਹੱਕ ਵਾ ਉਹਨੂੰ ਦੇਣਾ ਚਾਹੀਦਾ ਵਾ।
ਆਹੋ, ਰਿਸ਼ਤੇਦਾਰੀਆਂ ਜਾਣੀਆਂ ਵੀ ਨਾਲ, ਇਹਨਾਂ ਨੂੰ ਪਗਾ ਲਓ। ਜ਼ਿਆਦਾ ਮਹਾਨ ਨਾ ਬਣੋ, ਆਪਣਾ ਘਰ ਲੈ ਕੇ ਚੱਲੋ। ਜ਼ਰੂਰੀ ਨਹੀਂ ਸਾਰਾ ਆਲਾ ਦੁਆਲਾ ਇਕੱਠਾ ਨਾਲ ਕਰਕੇ ਤੇ ਫੇਰ ਹੀ ਚੱਲਣਾ ਵਾ।
ਠੀਕ ਆ ਬਾਬਾ, ਜੋ ਤੈਨੂੰ ਚੰਗਾ ਲੱਗਦਾ ਨਾ ਕਰ, ਮੈਂ ਨਹੀਂ ਤੈਨੂੰ ਕਹਿੰਦਾ, ਪਰ ਉਹਨੂੰ ਹੁਣ ਮੈਨੂੰ ਦੁਖੀ ਵੇਖ ਕੇ ਨਾ ਮੇਰੇ ਕੋਲ ਹੋਰ ਨਾ ਕੁਝ ਕਰਵਾਵੀਂ ਗੱਲਬਾਤ।
ਤੁਹਾਨੂੰ ਬੜਾ ਹੇਜ ਆਉਂਦਾ।
ਆਪਣੇ ਘਰ ਦਾ ਪਾਜ ਕੱਢਣਾ। ਲੋਕਾਂ ਕਹਿਣਾ ਪਹਿਲਾਂ ਤੇ ਗੱਲ ਨਾਲ ਲਾਈ ਸੀ ਤੇ ਹੁਣ ਦੋ ਰੋਟੀਆਂ ਨਹੀਂ ਖਵਾਈ ਜਾਂਦੀਆਂ ਤੇ ਉਹਨੂੰ ਸਾਰਾ ਕੰਮ ਕਰਾਉਂਦੇ ਆ। ਲੋਕੀ ਵੇਂਹਦੇ ਆ, ਆਂਢੀ ਗੁਆਂਢੀ ਵੀ ਸਾਰੇ। ਅਸੀਂ ਨਾ ਵੇਖੀਏ, ਬਾਹਰ ਦੇ ਨੂੰ ਸਾਰਾ ਕੁਝ ਦੇਖਦਾ ਵਾ।
ਪਰ ਜੋ ਮੈਨੂੰ ਦਿਖਦਾ ਨਾ, ਉਹ ਇਹ ਬੰਦੇ ਨੂੰ ਪਤਾ ਨਹੀਂ ਕਦੋਂ ਦਿਖਣਾ। ਮੰਨੋਗੇ ਤੇ ਤੁਸੀਂ ਮੇਰੀ ਜ਼ਰੂਰ, ਜੇ ਘਿਓ ਸਿੱਧੀ ਉਂਗਲ ਨਾਲ ਨਹੀਂ ਨਾ ਨਿਕਲਿਆ ਤੇ ਟੇਢੀ ਵੀ ਕਰਨੀ ਆਉਂਦੀ ਮੈਨੂੰ।
ਹਾਏ ਰੱਬਾ, ਜ਼ਿੰਦਗੀ 'ਚ ਇੰਨੇ ਔਖੇ ਮੋੜ, ਜੇ ਕਿਤੇ ਇਹਨਾਂ ਨੇ ਮੈਨੂੰ ਘਰੋਂ ਕੱਢਤਾ ਤਾਂ ਮੈਂ ਕਿੱਥੇ ਜਾਊਂਗੀ? ਮੇਰਾ ਤੇ ਉਹ ਪਿਓ ਵੀ ਨਹੀਂ ਹੈਗਾ ਜਿਹਨੇ ਮੈਨੂੰ ਗਲ ਨਾਲ ਲਾਉਣਾ। ਇੱਕ ਚਾਚੀ ਆ, ਉਹਨੇ ਤੇ ਉੱਕਾ ਹੀ ਨਹੀਂ ਗਲ ਨਾਲ ਲਾਉਣਾ। ਜੇ ਕਿਤੇ ਖੁਸ਼ੀਆਂ ਖੋਈਆਂ ਗਈਆਂ ਨੇ ਤੇ ਕਿਤੇ ਸਿਰ ਤੋਂ ਛੱਤ ਨਾ ਖੋਹ ਦੀਂ ਰੱਬਾ, ਛੱਤ ਨਾ ਖੋਹ ਦੀਂ ਰੱਬਾ।
ਜਿੰਨਾ ਆਖੀਦਾ ਵਾ ਵੀ ਮਾਸੀ ਆ, ਚੱਲ ਕੋਈ ਨਹੀਂ ਕੋਈ ਨਹੀਂ, ਪਰ ਹੱਦ ਹੋ ਗਈ ਆ, ਜਦੋਂ ਨੀ ਉਦੋਂ ਗੱਲ ਇਹਦੇ ਤੇ ਸਿੱਟਦੀ ਆ। ਜੇ ਮੈਂ ਪੁੱਛ ਹੀ ਲੈਣਾ ਵਾ।
ਦਵਿੰਦਰ, 100 ਰੁਪਈਏ ਤੋਂ ਘੱਟ ਕੋਈ ਜਰਾਬ ਦਾ ਚੰਗਾ ਜੋੜਾ ਨਹੀਂ ਆਉਂਦਾ ਤੇ ਆਹ ਇਹਦੇ ਵਿੱਚ ਇੱਕੋ ਇੱਕ ਹੀ ਲੱਭਣ ਡਈ ਆ। ਤੇ ਦੱਸ ਵੀ ਪਾਵਾਂ ਕੀ? ਇੰਨੀਆਂ ਮਹਿੰਗੀਆਂ ਜਰਾਬਾਂ ਵਾ, ਢੰਗ ਦੀ ਤੈਨੂੰ ਕੋਈ ਚੀਜ਼ ਵੀ ਨਹੀਂ ਆ, ਜੋੜ ਜੋੜ ਕੇ ਵੀ ਨਹੀਂ ਰੱਖਣੀ ਆਉਂਦੀ ਆ ਵੀ ਬੰਦਾ ਪਾ ਲੈਂਦਾ ਫੜ ਕੇ।
ਆਹੋ, ਦਵਿੰਦਰ ਇੱਕ ਇੱਕ ਜਰਾਬ ਨਾ ਆਪਣੇ ਪੇਕੇ ਦੇ ਆਈ ਆ।
ਨਹੀਂ ਹੈ ਹੋਈ ਲੁਤਰੀ ਚਲਾਉਣੀ ਸਿੱਖੀ ਆ। ਇਹ ਨਹੀਂ ਕਿਹਾ ਵੀ ਚੱਲ ਕੋਈ ਨਹੀਂ, ਮੈਂ ਸਾਰੀਆਂ ਜਿਹੜੀਆਂ ਨਾ ਜਿੱਦਾਂ ਜਿੱਦਾਂ ਦੀ ਹੈਗੀ ਉਦਾਂ ਦੀ ਰੱਖ ਦਿੰਨੀ ਆ, ਮੰਮੀ ਜੀ ਕੋਈ ਨਹੀਂ ਪਾ ਲਿਓ। ਕੱਖ ਨਹੀਂ ਹਾਲ ਦਵਿੰਦਰ ਤੇਰਾ ਤੇ।
ਕੀ ਗੱਲ ਆ ਮਾਸੀ ਜੀ, ਕੋਈ ਗੱਲ ਹੋਈ ਆ?
ਉਹ ਨਹੀਂ ਨਹੀਂ, ਗੱਲ ਕੀ ਹੋਣੀ ਆ, ਉਹ ਜਰਾਬਾਂ ਸੀ ਤੇ ਮੰਮੀ ਨੂੰ ਲੱਭਣ ਨਹੀਂ ਡਈਆਂ ਤੇ ਮੰਮੀ ਆਂਦੀ ਵੀ ਸਾਰੀਆਂ। ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, ਮੈਂ ਇਕੱਠੀਆਂ ਕਰਕੇ ਰੱਖ ਦੂੰਗੀ। ਗੱਲ ਕੀ ਹੋਣੀ ਆ, ਬੈਠੋ।
ਬਹਿ ਜਾ ਪ੍ਰੀਤ, ਬਹਿ ਜਾ।
ਬਹਿਣਾ ਨਹੀਂ ਆ ਮਾਸੀ, ਕੰਮ ਹੀ ਥੋੜਾ ਤੁਹਾਡੇ ਨਾਲ।
ਹਾਂ, ਕਿਹੜਾ ਕੰਮ ਸੀ?
ਮਾਸੀ ਜੀ, ਅਜੇ ਲਾਂਭਲੇ ਬੰਦੇ ਨੂੰ ਤੇ ਸਾਡੇ ਘਰ ਦਾ ਕੋਈ ਭੁਲੇਖਾ ਹੋਊਗਾ, ਤੁਹਾਨੂੰ ਤੇ ਨਹੀਂ ਨਾ ਕੋਈ ਭੁਲੇਖਾ। ਤੁਹਾਡੀਆਂ ਤੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੁੰਦਾ ਵਾ ਨਾ। ਪਰਮਾਤਮਾ ਨੇ ਕੋਈ ਕਮੀ ਰੱਖੀ ਆ ਸਾਨੂੰ?
ਕੀ ਕਹਿਣ ਡਈ ਆ? ਕੀ ਮਤਲਬ ਤੇਰਾ?
ਮਤਲਬ ਇਹ ਵੀ ਮੰਮੀ ਦੀ ਗੱਲ ਵੇਖ ਲਓ, ਨਿੱਕੀ ਜਿਹੀ ਗੱਲ ਘਰ 'ਚ ਹੁੰਦੀ ਨਹੀਂ ਆ ਤੇ ਮੈਨੂੰ ਇਹ ਦੱਸਣ ਡਏ ਸੀ ਵੀ ਮਾਸੀ ਦੇ ਕੋਲ ਮੰਮੀ ਰੋਣ ਡਈ ਸੀ। ਕਿਹੜੀ ਗੱਲ ਦਾ ਰੋਣਾ ਵਾ, ਕਿਹੜੀ ਗੱਲ ਦੀ ਘਾਟ ਵਾ, ਕੀ ਕਮੀ ਆ? ਜੇ ਉਹ ਇਦਾਂ ਹੋ ਗਿਆ ਵਾ ਤਾਂ ਅਸੀਂ ਸੋਨੀਆ ਨੂੰ ਕੋਈ ਕਮੀ ਰੱਖੀ? ਕੱਪੜਿਆਂ ਨਾਲ ਕੱਪੜੇ, ਖਾਣ ਨਾਲ ਖਾਣ, ਹਰ ਇੱਕ ਰੀਝ ਪ੍ਰੀਤ ਪੂਰੀ ਕਰਨ ਦੇ ਆ। ਹੁਣ ਉਹਦੇ ਵਾਲੀ ਘਾਟ ਤੇ ਸਾਡੇ ਕੋਲ ਪੂਰੀ ਹੋਣੀ ਨਹੀਂ ਆ, ਤੇ ਫਿਰ ਵੀ ਮਾਤਾ ਇਦਾਂ ਉੱਠ ਕੇ ਬਦਨਾਮੀ ਕਰੇ ਤੇ ਫਿਰ ਗੱਲ ਮਾੜੀ ਆ। ਤੇ ਉਹੋ ਜਿਹੇ ਇਹ ਵੇਖ ਲਓ, ਉੱਠ ਕੇ ਤੇ ਇਹਨਾਂ ਦੇ ਕੰਨਾਂ 'ਚ ਦੁੰਦਨੇ ਵਜਾਏ ਆ। ਉਹ ਮੇਰੀ ਆਦਤ ਇਹ ਆ ਵੀ ਮੈਂ ਕਦੀ ਘਰ ਵੀ ਨਹੀਂ ਗੱਲ ਕੀਤੀ ਵੀ ਗੁਆਂਢੀਆਂ ਵੱਲ ਆਹ ਕੁਛ ਬਣ ਡਿਆ ਵਾ। ਪਤਾ ਕੀ ਆ, ਇਹਨਾਂ ਦਾ ਸੁਭਾਅ ਤੇ ਅੱਗੇ ਗਰਮ ਆ, ਤੁਸੀਂ ਤੇ ਮਾੜਾ ਜਿਹਾ ਕਹਿ ਤਾ, ਉਹ ਮੇਰੇ ਦੁਆਲੇ ਹੋਏ ਸੀ। ਠੀਕ ਆ, ਬਾਕੀ ਘਰਾਂ ਦੇ ਵਿੱਚ ਸਾਰੇ ਥੋੜਾ ਬਹੁਤਾ ਹੁੰਦਾ ਜੇ, ਮੇਰਾ ਤੇ ਏਦਾਂ ਦਾ ਸੁਭਾਅ ਹੀ ਨਹੀਂ ਆ। ਆਪਣੀ ਚੀਜ਼ ਮਗਰੋਂ ਲਿਆਵਾਂ, ਇਹਦੇ ਨਾਲ ਹੀ ਪਹਿਲਾਂ ਲਿਆਉਣੀ ਆ। ਚਲੋ ਹੁਣ ਰੋਣੇ ਧੋਣੇ ਤੇ ਰੱਬ ਨੇ ਪਾਤੇ, ਉਹਦੇ 'ਚ ਅਸੀਂ ਕੁਛ ਕਰ ਨਹੀਂ ਸਕਦੇ, ਜਿੰਨਾ ਕਰ ਸਕਦੇ ਸੀ ਬਥੇਰਾ ਕਰਨ ਦੇ। ਅਜੇ ਮੇਰਾ ਤੇ ਲੋਕਾਂ ਵਾਲਾ ਸੁਭਾਅ ਹੀ ਨਹੀਂ ਆ ਜਿੱਦਾਂ ਲੋਕ ਕਰਦੇ ਆ।
ਹਾਏ ਕਿੱਦਾਂ ਬੋਲ ਕੇ ਗਈ ਆ। ਪਹਿਲਾਂ ਤਾਂ ਮੇਰਾ ਜੀ ਕਰਦਾ ਮੈਨੂੰ ਠੰਡ ਪਾਵਾਂ, ਪਰ ਨਹੀਂ, ਆਹ ਸਾਡੇ ਵਾਲੀ ਥੋੜੀ ਜਿਹੀ ਵੀ ਨਾ ਹਵਾ ਵੀ ਜ਼ਿਆਦੀ ਤਾਂ ਹੋਈ ਸੀ, ਵਾਹਵਾ ਜੀ ਫੂਕ ਕੱਢ ਕੇ ਗਈ ਆ। ਮੰਮੀ ਏਦਾਂ ਕੱਖ ਹਾਲ ਨਹੀਂ ਤੁਹਾਡਾ, ਤੁਹਾਨੂੰ ਕੀ ਲੋੜ ਸੀ? ਜੇ ਮਾਸੀ ਜੀ ਨੇ ਤੁਹਾਡੇ ਨਾਲ ਗੱਲ ਕਰ ਹੀ ਲਈ, ਤੈਨੂੰ ਢਿੱਡ 'ਚ ਰੱਖ ਦੇ। ਭਾਜੀ ਨਾਲ ਕਰਤੀ ਆ, ਅਗਲੇ ਨੇ ਵਧਾ ਚੜਾ ਕੇ ਗੱਲਾਂ ਉੱਥੇ ਕੀਤੀਆਂ ਵਾ। ਉਦਾਂ ਦੇ ਘਰ ਤੁਸੀਂ ਮੈਨੂੰ ਟਿਕਣ ਨਹੀਂ ਦਿੰਦੇ, ਹੁਣ ਮੂੰਹ 'ਚ ਘੁੰਗਣੀਆਂ ਪਾਈਆਂ ਸੀ, ਆ ਮੁਖਤ ਦੀ ਕਰਾ ਕੇ ਬਹਿ ਗਏ ਜੇ ਆਪਣੀ। ਮੈਂ ਤੇ ਤੁਹਾਡੇ ਤੋਂ ਡਰਦੀ ਨਹੀਂ ਬੋਲੀ, ਕਹਿਣਾ ਸੀ ਜਦੋਂ ਅਸੀਂ ਸਿਆਣੇ ਬੋਲਣ ਨੂੰ ਹੈਗੇ ਤੇ ਇਹ ਕੌਣ ਹੁੰਦੀ ਆ?
ਜਾ ਨੀ ਚੱਲ ਜਾ, ਗੁੱਸਾ ਨਾ ਚੜਾ।
ਅੱਛਾ, ਗੁੱਸਾ ਖੋਤੀ ਤੇ ਕੱਢਣ ਘਮਿਆਰੀ ਤੇ ਡਏ ਜੇ ਤੁਸੀਂ, ਹੱਦ ਹੋਈ ਤੁਹਾਡੇ ਵਾਲੀ।
ਨੀ ਜਾ ਚੱਲ ਜਾ, ਚੋਰ ਕੁੱਤੀ ਸਾਰੀਆਂ ਰਲੀਆਂ ਇੱਕੋ ਜੀਆਂ। ਕੰਧੀ ਬਰੂਹੀ ਲੱਗ ਲੱਗ ਕੇ ਉਹ ਸੁਣਦੀ ਰਹਿੰਦੀ ਆ, ਇਹਨੂੰ ਅਜੇ ਨੀ ਮੱਤ ਆਉਂਦੀ ਵੀ ਕਿੱਦਾਂ ਰਹਿਣਾ ਘਰ 'ਚ ਕਿੱਦਾਂ ਨਹੀਂ। ਕੁਛ ਨੀ ਹਾਲ ਹੁੰਦਾ ਪਿੰਦਰ ਸੋਹ ਦਾ ਵੀ। ਮੈਂ ਤੇ ਸਮਝਾਇਆ ਸੀ, ਸਿਆਣੇ ਬੈਣੇ ਨੇ ਸਾਰਾ ਆਂਦੇ ਹੁੰਦੇ ਚਿੱਕੜ ਲਿਆ ਕੇ ਮੇਰੇ ਤੇ ਸੁੱਟਤਾ। ਭਲਾ ਕਿਹਾ ਸੀ ਵੀ ਮੇਰਾ ਨਾਂ ਨਾ ਲਈ, ਪਰ ਪਿੰਦਰ ਸੋਹ ਵੀ ਮੈਂ ਤੇ ਸਿਆਣਾ ਸਮਝਿਆ ਸੀ, ਪਰ ਕੱਖ ਨਹੀਂ ਹਾਲ।
ਮਾਤਾ ਕਿੱਥੇ ਚੱਲੀ ਆ? ਦਵਿੰਦਰ।
ਹਾਂਜੀ।
ਮਾਤਾ ਬੋਲੀ ਨਹੀਂ, ਕੀ ਹੋਇਆ ਨੀ?
ਮਾਤਾ ਨੂੰ ਕੀ ਹੋਣਾ ਵਾ, ਸਾਰਾ ਦਿਨ ਤੇ ਆਂਢ ਗੁਆਂਢ ਦੀਆਂ ਚੁਗਲੀਆਂ ਕਰਦੀ ਰਹਿੰਦੀ ਆ। ਉਹ ਪ੍ਰੀਤ ਆਈ ਥੋੜੀ ਜਿਹੀ ਠੰਡੀ ਕਰ ਗਈ ਆ।
ਹੂੰ।
ਜਦੋਂ ਕਿਸੇ ਦੇ ਘਰ 'ਚ ਦਖਲਅੰਦਾਜ਼ੀ ਕਰਨੀ ਆ ਤੇ ਉਹਨਾਂ ਤੇ ਖੰਡ ਥੋੜੀ ਪ੍ਰੀਣੀ ਤਾਜੀ ਤਾਜੀ ਕਰਕੇ ਗਈ ਆ। ਹੁਣ ਕਿੱਥੋਂ ਬੋਲਾਂ ਤੇਰੀ ਮੰਮੀ ਨੇ? ਪਹਿਲਾਂ ਮੈਂ ਬੜੀ ਵਾਰੀ ਸਮਝਾਇਆ ਵਾ ਵੀ ਕਿਸੇ ਦੇ ਘਰ 'ਚ ਦਖਲਅੰਦਾਜ਼ੀ ਨਾ ਦਿਓ, ਪਰ ਨਾ, ਇੱਥੇ ਮੈਨੂੰ ਨੀ ਟਿਕਣ ਦਿੰਦੀ, ਬਾਹਰ ਲੋਕਾਂ ਨੂੰ ਨੀ ਟਿਕਣ ਦਿੰਦੀ, ਅਗਲੀ ਆਣ ਕੇ ਕਰ ਗਈ ਆ।
ਹੋਇਆ ਕੀ, ਪਤਾ ਲੱਗੇ ਮੈਨੂੰ ਵੀ।
ਹੋਇਆ ਕੀ, ਉਹ ਸੋਨੀ ਵਿਚਾਰੀ ਦੀ ਗੱਲ ਹੋਊਗੀ ਕੋਈ ਤੇ ਉਹ ਮਾਸੀ ਰੋਣ ਡਈ ਹੋਊਗੀ।
ਹਾਂ।
ਇਹਨੂੰ ਕੀ ਲੋੜ ਸੀ ਮਾਸੀ ਲਾਗੇ ਬਹਿ ਕੇ ਦੁੱਖ ਸੁੱਖ ਕਰਨ ਦੀ? ਕਿਤੇ ਮਾਸੀ ਨੇ ਕਹਿਤਾ ਹੋਣਾ ਵੀ ਪਿੰਦਰ ਸੋਹ ਨੂੰ ਸਮਝਾਈ, ਤੇ ਇਹਨੇ ਪਿੰਦਰ ਸੋਹ ਨੂੰ ਪਤਾ ਨੀ ਕੀ ਵੱਧ ਚੜਾ ਕੇ ਆਖਿਆ, ਉਹਨੇ ਆਪਣੀ ਘਰ ਦੀਵਾਲੀ ਦੇ ਕੰਨਾਂ 'ਚ ਦੁੰਦਣਾ ਜਾਤਾ, ਉਹ ਤੇ ਚੜੇ ਘੋੜੇ ਸਵਾਰ ਆਈ। ਪਹਿਲਾਂ ਤੇ ਮੇਰਾ ਜੀ ਕਰਦਾ ਸੀ ਮੈਂ ਬੋਲਾਂ, ਮੈਨੂੰ ਤੇ ਤੇਰੀ ਮਾਂ ਦੇ ਹਿਸਾਬ ਕਿਤਾਬ ਦਾ ਪਤਾ, ਜੇ ਕਿਤੇ ਮੈਂ ਬੋਲਦੀ ਨਾ ਤੇ ਇਹਨੇ ਮੇਰੇ ਦੁਆਲੇ ਹੋ ਜਾਣਾ ਸੀ। ਮੈਂ ਨੀ ਬੋਲੀ ਫਿਰ, ਮੈਂ ਕਿਹਾ ਹੋ ਲੈਂਦੇ ਥੋੜੀ ਜਿਹੀ ਠੰਡੀ।
ਨਹੀਂ, ਮੇਰੀ ਗੱਲ ਸੁਣ, ਕਿਉਂ ਇਦਾਂ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਤੁਸੀਂ?
ਮੈਂ ਇਹ ਗੱਲ ਜਾ ਕੇ ਨਾ ਉਹਨਾਂ ਨੂੰ ਸਮਝਾ ਜਿਨ੍ਹਾਂ ਦੀ ਸਮਝ ਤੋਂ ਬਾਹਰ ਆ। ਦਵਿੰਦਰ ਨੀ ਏਦਾਂ ਦੀਆਂ ਕਿਸੇ ਦੀਆਂ ਗੱਲਾਂ ਕਰਦੀ ਤੇ ਨਾ ਕਿਸੇ ਦੀਆਂ ਗੱਲਾਂ ਚ ਆਉਂਦੀ ਫਾਲਤੂ, ਠੀਕ ਆ?
ਕਿੰਨਾ ਪਖੰਡ ਫੜਿਆ ਵਾ। ਘਰ ਤੇ ਆਪਣਿਆਂ ਨੂੰ ਚੰਗਾ, ਕਿਸੇ ਨੂੰ ਕੀ ਕਹਿਣਾ ਹੁੰਦਾ।
ਦੀਦੀ, ਬਣਾਉਣਾ ਕੀ? ਮੇਰਾ ਇਰਾਦਾ ਜੇ ਗੋਭੀ ਬਣਾ ਲਈਏ।
ਅੱਛਾ, ਮੈਨੂੰ ਹੀ ਬਣਾ ਲਾ ਸਿਆਪਾ ਮੁੱਕੇ ਰੋਜ਼ ਰੋਜ਼ ਦਾ। ਜਿੰਨਾ ਕੋਲ ਜਾ ਜਾ ਕੇ ਰੋਨੀ ਆ ਨਾ ਵੀ ਤੈਨੂੰ ਬੜੇ ਹੀ ਦੁੱਖ ਤਕਲੀਫ ਦੇਣ ਦੇ, ਨੋਕਾ ਟੋਕੀਆਂ ਕਰਨੇ, ਉਹਨਾਂ ਨੂੰ ਪੁੱਛ ਲੈ ਕੀ ਖਾਣਾ ਵਾ, ਮੈਨੂੰ ਨਾ ਪੁੱਛੀ। ਨਾ ਇੱਕ ਗੱਲ ਦੱਸ ਮੈਨੂੰ, ਕੀ ਤੇਰਾ ਅਸੀਂ ਡੋਲਣ ਵਿਗਾੜਨ ਡਏ ਆ? ਕੀ ਤੈਨੂੰ ਅਸੀਂ ਮਾੜਾ ਚੰਗਾ ਕਹਿਣ ਡਏ ਆ ਵੀ ਤੂੰ ਦੂਜਿਆਂ ਕੋਲ ਜਾ ਕੇ ਰੋਨੀ ਫਿਰਨ ਡਈ ਆ?
ਦੀਦੀ, ਕਿਉਂ ਇੰਨੇ ਗਰਮ ਹੁੰਦੇ ਹੋ ਤੁਸੀਂ? ਮੈਂ ਤੁਹਾਨੂੰ ਕੀ ਕਿਹਾ ਵਾ? ਮੈਂ ਕੋਈ ਮਾੜੀ ਚੰਗੀ ਕਹੀ ਤੁਹਾਨੂੰ?
ਇਹੋ ਤੇ ਗੱਲ ਵਾ, ਕਹਿੰਦੀ ਨੀ ਨਾ ਤੂੰ, ਵਿੱਚੇ ਵਿੱਚ ਛੁਰੀਆਂ ਵੱਢਦੀ ਆ। ਚੰਗਾ।
ਮੈਂ ਦੀਦੀ ਕਿਸੇ ਨੂੰ ਕੁਛ ਨਹੀਂ ਕਿਹਾ।
ਬਸ ਕਰ, ਰਹਿਣ ਦੇ, ਬਥੇਰਾ ਛੱਜ ਚ ਪਾ ਕੇ ਮੈਨੂੰ ਵਿੱਚ ਵਿੱਚ ਛੱਟ ਦਿੱਤਾ ਵਾ, ਠੀਕ ਆ? ਸਾਰੀਆਂ ਸੁਣਦੀ ਆਈ ਆ ਮੈਂ, ਸ਼ੈਤਾਨ ਨਹੀਂ ਇੰਨੀ, ਸਾਰਾ ਕੁਝ ਸਮਝਦੀ ਆ।
ਪਤਾ ਨਹੀਂ ਕੀ ਹੋਇਆ ਦੀਦੀ ਨੂੰ, ਕਦੇ ਕੋਈ ਮਾੜੀ ਚੰਗੀ ਹੀ ਨਹੀਂ ਕਹੀ। ਪਤਾ ਨਹੀਂ ਕਿਉਂ ਮੇਰੇ ਨਾਲ ਇਹਨਾਂ ਦੀ ਇੰਨੀ ਲੱਗਦੀ ਆ। ਮੈਂ ਤੇ ਆਪਣੇ ਦਿਨਾਂ ਨੂੰ ਰੋਣੀ ਆ।